ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਹ ਜੋ ਮਹਾਨ ਲੋਕ ਸਨ, ਇਹ ਆਪਣੇ ਘਰ-ਬਾਰ ਛੱਡ ਕੇ ਕਿਉਂ ਚਲੇ ਗਏ? ਸਿਰਫ ਇੱਕ ਸੱਚ ਨੂੰ ਪਾਉਣ ਦੀ ਖਾਤਰ ਜਾਂ ਆਪਣੇ ਮਨ ਦੀ ਸ਼ਾਂਤੀ ਦੀ ਖਾਤਰ? ਐ ਵਾਹਿਗੁਰੂ, ਐ ਅਕਾਲ ਪੁਰਖ, ਲੋਕ ਆਪਣੇ ਘਰਾਂ ਵਿੱਚ ਹਾਥੀ ਘੋੜੇ ਖੜ੍ਹੇ ਛੱਡ ਕੇ ਜੰਗਲਾਂ ਬੇਲਾਂ ਵਿੱਚ ਚਲੇ ਗਏ। ਦੁਨੀਆ ਵਿੱਚ ਬੜੇ ਮਹਾਨ ਲੋਕ ਆਏ ਆ, ਬੜੇ ਵੱਡੇ ਪੀਰ ਪੈਗੰਬਰ ਆਏ ਆ, ਬੜੇ ਸਿਦਕੀ ਲੋਕ ਆਏ ਆ, ਜਿਨ੍ਹਾਂ ਨੇ ਉਸ ਅਕਾਲ ਪੁਰਖ ਨੂੰ ਪਾਉਣ ਦੀ ਖਾਤਰ ਇਹ ਦੁਨੀਆ ਹੀ ਤਿਆਗ ਦਿੱਤੀ, ਦੁਨੀਆ ਹੀ ਛੱਡ ਦਿੱਤੀ ਤੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ, ਕਿਉਂਕਿ ਆਖਰ ਨੂੰ ਉਹ ਉਸ ਅਕਾਲ ਪੁਰਖ ਨੂੰ ਕਬੂਲ ਹੋ ਜਾਣ। ਇਹ ਇਕੱਲੇ ਪੀਰ ਪੈਗੰਬਰਾਂ ਨੇ ਹੀ ਨਹੀਂ, ਬਲਕਿ ਹੋਰ ਵੀ ਅਨੇਕਾਂ ਲੋਕਾਂ ਨੇ ਇੱਦਾਂ ਦੁਨੀਆ ਤਿਆਗੀ ਆ। ਬੜੇ ਪ੍ਰਕਾਰ ਨਾਲ ਉਸ ਅਕਾਲ ਪੁਰਖ ਨੂੰ ਪਾਉਣ ਦੇ ਯਤਨ ਕੀਤੇ ਆ। ਕਈਆਂ ਨੇ ਤਾਂ ਕੱਪੜੇ ਹੀ ਨਹੀਂ ਪਾਏ, ਉਹ ਨਾਂਗੇ ਸਾਧ ਹੋ ਗਏ ਆ, ਜਿਵੇਂ ਅੱਜ ਵੀ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਤੇ ਕਈਆਂ ਨੇ ਰੱਬ ਨੂੰ ਪਾਉਣ ਦੇ ਲਈ ਕਈ ਕਈ ਦਿਨਾਂ ਤੱਕ ਭੁੱਖੇ ਰਹੇ ਹਨ, ਵਰਤ ਰੱਖੇ ਹਨ। ਹੁਣ ਧੰਨ ਗੁਰੂ ਨਾਨਕ ਦੇਵ ਜੀ ਨੇ ਅੱਗੇ ਭਾਈ ਮਰਦਾਨਾ ਜੀ ਨੂੰ ਦੱਸਿਆ ਸੀ ਕਿ ਕਈਆਂ ਨੇ ਅਕਾਲ ਪੁਰਖ ਨੂੰ ਪਾਉਣ ਦੀ ਖਾਤਰ ਭੰਗ ਵੀ ਪੀਤੀ ਆ ਤੇ ਉਹ ਭੰਗ ਪੀ ਕੇ ਕਹਿ ਦਿੰਦੇ ਆ ਕਿ ਸਾਡੀ ਸੁਰਤੀ ਉਸ ਅਕਾਲ ਪੁਰਖ ਨਾਲ ਜੁੜ ਜਾਂਦੀ ਹੈ। ਤੇ ਕਈਆਂ ਨੇ ਖੱਪਰ ਲੈ ਕੇ ਘਰਾਂ ਵਿੱਚ ਮੰਗਣਾ ਇਹ ਵੀ ਕੀਤਾ ਹੈ। ਕੋਈ ਬੋਦੀ, ਕੋਈ ਧੋਤੀ, ਕੋਈ ਜਨੇਊ ਦਾ ਧਾਰਨੀ ਬਣ ਜਾਂਦਾ ਗਾ। ਇੱਦਾਂ ਦੇ ਕੱਪੜੇ, ਇੱਦਾਂ ਦੇ ਬਸਤਰ ਪਾ ਕੇ ਤੁਰੇ ਫਿਰਦੇ ਆ। ਪਰ ਜੋ ਧੰਨ ਗੁਰੂ ਨਾਨਕ ਦੇਵ ਜੀ ਹਨ, ਉਹ ਇਹਨਾਂ ਸਾਰੀਆਂ ਗੱਲਾਂ ਦੇ ਨਿਚੋੜ ਕੱਢਦੇ ਆ। ਤੇ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਐ ਅਕਾਲ ਪੁਰਖ, ਮੈਂ ਤੇਰੀ ਸਿਫਤ ਗਾਉਣ ਵਾਲਾ, ਮੈਂ ਤੇਰਾ ਬੰਦਾ ਹਾਂ, ਮੈਂ ਨਿਮਾਣਾ ਹਾਂ, ਮੈਂ ਨੀਚ ਹਾਂ, ਮੇਰੀ ਕੋਈ ਜਾਤ ਨਹੀਂ ਹੈ, ਮੈਂ ਸਿਰਫ ਤੇਰਾ ਹਾਂ, ਤੂੰ ਮੈਨੂੰ ਜਿਵੇਂ ਰੱਖਦਾ ਹੈ ਮੈਂ ਉਵੇਂ ਹੀ ਰਹਿੰਦਾ ਹਾਂ। ਤੇ ਇਹੀ ਅਸਲ ਵਿੱਚ ਮਨੁੱਖ ਦਾ ਅਸਲੀ ਬਾਣਾ ਹੈ। ਜਿੱਥੇ ਉਹ ਅਕਾਲ ਪੁਰਖ ਵਿਅਕਤੀ ਨੂੰ ਰੱਖਦਾ ਹੈ, ਉੱਥੇ ਹੀ ਉਸ ਨੂੰ ਰਹਿਣਾ ਚਾਹੀਦਾ ਹੈ ਤੇ ਉਸੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਕਿਸੇ ਖਾਸ ਸ਼੍ਰੇਣੀ ਵਿੱਚ ਹੋਣ ਦਾ ਮੈਨੂੰ ਕੋਈ ਮਾਣ ਨਹੀਂ, ਕਿਸੇ ਉੱਤਮ ਜਾਤੀ ਵਿੱਚ ਹੋਣ ਦਾ ਮੈਨੂੰ ਕੋਈ ਮਾਣ ਨਹੀਂ, ਤੂੰ ਮੈਨੂੰ ਜਿੱਥੇ ਰੱਖੇ ਮੈਂ ਉੱਥੇ ਹੀ ਖੁਸ਼ ਹਾਂ। ਹੁਣ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਅੱਗੇ ਹੱਥ ਜੋੜਿਆ ਤੇ ਕਹਿਣ ਲੱਗੇ, ਅਕਾਲ ਪੁਰਖ, ਬੰਦੇ ਦੀ ਸਮੱਸਿਆ ਹੀ ਇਹ ਹੈ, ਜਿੱਥੇ ਪਰਮਾਤਮਾ ਉਸ ਨੂੰ ਰੱਖਦਾ ਗਾ ਉਹਨੂੰ ਉੱਥੇ ਰਹਿਣਾ ਹੀ ਨਹੀਂ ਆਉਂਦਾ। ਜੇਕਰ ਪਰਮਾਤਮਾ ਨੇ ਸੁੱਖ ਦੇ ਦਿੱਤਾ, ਨਾ ਤਾਂ ਉਹ ਫਿਰ ਉਸ ਉਸ ਸੁੱਖ ਨੂੰ ਜਰ ਸਕਦਾ, ਤੇ ਜੇ ਪਰਮਾਤਮਾ ਨੇ ਕਿਤੇ ਦੁੱਖ ਦੇ ਦਿੱਤਾ, ਨਾ ਹੀ ਉਹ ਉਸ ਦੁੱਖ ਨੂੰ ਜਰ ਸਕਦਾ ਗਾ। ਕਿਉਂਕਿ ਅਕਾਲ ਪੁਰਖ ਬੇਅੰਤ ਹੈ, ਅਨੰਤ ਹੈ, ਉਸ ਦਾ ਕੋਈ ਮੇਲ ਨਹੀਂ, ਕੋਈ ਤੋਲ ਨਹੀਂ, ਕੋਈ ਉਸ ਦੀ ਗਿਣਤੀ ਨਹੀਂ, ਕੋਈ ਮਿਣਤੀ ਨਹੀਂ। ਉਹ ਜੋ ਮਨੁੱਖ ਨੂੰ ਦਿੰਦਾ ਹੈ, ਉਹ ਉਸ ਦੇ ਭਲੇ ਲਈ ਹੀ ਕਰਦਾ ਹੈ। ਜੋ ਵੀ ਉਹ ਕਰਦਾ ਹੈ, ਚੰਗੇ ਲਈ ਹੀ ਕਰਦਾ ਹੈ। ਜੋ ਪਰਮਾਤਮਾ ਅਕਾਲ ਪੁਰਖ ਨੇ ਆਪਾਂ ਨੂੰ ਦਾਤਾਂ ਦਿੱਤੀਆਂ ਹੋਈਆਂ ਹਨ, ਉਹਨਾਂ ਦਾ ਆਪਾਂ ਸ਼ੁਕਰਗੁਜ਼ਾਰ ਨਹੀਂ ਹੁੰਦੇ, ਨਾ ਸ਼ੁਕਰਗੁਜ਼ਾਰ ਹੁੰਦੇ ਹਾਂ, ਅਤੇ ਜੋ ਦਾਤਾਂ ਆਪਾਂ ਨੂੰ ਨਹੀਂ ਦਿੱਤੀਆਂ ਹੁੰਦੀਆਂ, ਉਹਨਾਂ ਦੀ ਆਪਾਂ ਇੱਛਾ ਕਰਦੇ ਹਾਂ, ਅਤੇ ਉਹ ਇੱਛਾ ਨਾ ਮਿਲਣ 'ਤੇ ਬੰਦਾ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ, ਨਿਰਾਸ਼ ਹੋ ਜਾਂਦਾ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਬੰਦੇ ਨੂੰ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿਣਾ ਹੀ ਨਹੀਂ ਆਉਂਦਾ। ਫਿਰ ਉੱਥੇ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਦਾ ਗਾਇਨ ਕੀਤਾ ਗਾ। ਇਸ ਤੋਂ ਬਾਅਦ ਤੋਂ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਅੱਗੇ ਚੱਲਣਾ ਸ਼ੁਰੂ ਕਰ ਦਿੰਦੇ ਹਨ। ਉਜਾੜ ਵਿੱਚੋਂ ਨਿਕਲ ਕੇ ਅੱਗੇ ਚਲੇ ਜਾਂਦੇ ਹਨ ਤੇ ਅੱਗੇ ਆਉਂਦਾ ਹੈ ਠੱਗਾਂ ਦਾ ਪਿੰਡ। ਇਹਨਾਂ ਠੱਗਾਂ ਨੂੰ ਹੀ ਮੱਤ ਦੇਣ ਦੇ ਲਈ ਧੰਨ ਗੁਰੂ ਨਾਨਕ ਦੇਵ ਜੀ ਇਹਨਾਂ ਦੇ ਠੱਗਾਂ ਦੇ ਪਿੰਡ ਵਿੱਚ ਗਏ ਸਨ। ਮਹਾਰਾਜ ਨੇ ਉੱਥੇ ਇੱਕ ਕਲਾ ਵਰਤਾਈ ਸੀ ਤੇ ਭਾਈ ਬਾਲਾ ਜੀ ਦੱਸਦੇ ਹਨ ਕਿ ਮਹਾਰਾਜ ਨੇ ਮੇਰੀ ਉਮਰ ਉੱਥੇ ਸੋਲਾਂ ਕੁ ਸਾਲ ਦੀ ਕਰ ਦਿੱਤੀ ਸੀ ਕਿ ਮੇਰਾ ਰੂਪ ਬਦਲ ਕੇ ਰੱਖ ਦਿੱਤਾ। ਮੈਂ ਜਰੀ ਦੇ ਕੱਪੜੇ ਬਹੁਤ ਸੁੰਦਰ ਪਾਏ ਤੇ ਮੈਨੂੰ ਅਕਾਲ ਪੁਰਖ ਨੇ ਬੀਬੀ ਦੇ ਰੂਪ ਵਿੱਚ ਬਣਾ ਦਿੱਤਾ। ਆਪ ਮਹਾਰਾਜ ਨੇ ਚਿੱਟੇ ਲਿਬਾਸ ਪਹਿਨ ਲਏ ਤੇ ਸੋਨੇ ਦੇ ਬਹੁਤ ਹੀ ਮੋਟੇ-ਮੋਟੇ ਗਹਿਣੇ ਕੜੇ ਪਹਿਨ ਲਏ। ਇੱਦਾਂ ਜਾਪਦਾ ਸੀ ਜਿਵੇਂ ਕੋਈ ਮੁਕਲਾਵਾ ਲੈ ਕੇ ਆਇਆ ਹੋਇਆ, ਤੇ ਜੋ ਭਾਈ ਮਰਦਾਨਾ ਜੀ ਸਨ, ਉਹ ਇਹਨਾਂ ਦੇ ਸੇਵਕ ਬਣ ਗਏ ਸਨ। ਦੇਖਣ ਨੂੰ ਇਹ ਲੱਗ ਰਿਹਾ ਸੀ ਜਿਵੇਂ ਕੋਈ ਬੰਦਾ ਕਿਸੇ ਇਸਤਰੀ ਦਾ, ਕਿਸੇ ਬੀਬੀ ਦਾ ਮੁਕਲਾਵਾ ਲੈ ਕੇ ਆਇਆ ਹੋਵੇ ਤੇ ਨਾਲ ਉਹਨਾਂ ਦੇ ਉਹਨਾਂ ਦਾ ਸੇਵਕ ਹੋਵੇ। ਹੁਣ ਮਹਾਰਾਜ ਠੱਗਾਂ ਦੇ ਘਰੇ ਗਏ ਆ। ਇਹ ਦੇਖ ਕੇ ਠੱਗ ਬੜੇ ਖੁਸ਼ ਹੁੰਦੇ ਹਨ ਕਿ ਅਸੀਂ ਜਿਨ੍ਹਾਂ ਨੂੰ ਠੱਗਣਾ ਸੀ, ਉਹ ਸਾਡੇ ਘਰੇ ਆ ਗਏ। ਉਹ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਜੀ ਦੀ ਆਓ ਭਗਤ ਕਰਦੇ ਹਨ। ਪਰ ਮਹਾਰਾਜ ਦੀ ਨੀਤੀ ਕੋਈ ਹੋਰ ਸੀ। ਉਹ ਉਹਨਾਂ ਨੂੰ ਉਹਨਾਂ ਦੀ ਨੀਤੀ ਵਿੱਚੋਂ ਹੀ ਕੱਢਣਾ ਚਾਹੁੰਦੇ ਸਨ, ਠੱਗਾਂ ਦੀ ਨੀਤੀ ਵਿੱਚੋਂ।
ਧੰਨ ਗੁਰੂ ਨਾਨਕ ਇਹਨਾਂ ਠੱਗਾਂ ਨੂੰ, ਜੋ ਮਨ ਦੇ ਜੰਜਾਲ ਵਿੱਚ ਫਸੇ ਹੋਏ ਸਨ, ਹਜ਼ਾਰਾਂ ਬੁਰੇ ਕੰਮਾਂ ਦੇ ਕਰਕੇ ਫਸੇ ਹੋਏ ਸਨ, ਉਹਨਾਂ ਵਿੱਚੋਂ ਕੱਢਣ ਲਈ ਆਏ ਸਨ ਆਪ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ। ਹੁਣ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਆਏ ਤਾਂ ਸਾਰੇ ਹੀ ਠੱਗ ਇਕੱਠੇ ਹੋ ਗਏ। ਕੋਈ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਹੋ, ਆਓ ਜੀ ਆਓ, ਤੁਹਾਡੀ ਸੇਵਾ ਕਰਾਂਗੇ। ਕੋਈ ਧੰਨ ਗੁਰੂ ਨਾਨਕ ਦੇਵ ਜੀ ਨੂੰ ਸੱਜੇ ਨੂੰ ਲੈ ਕੇ ਜਾਵੇ, ਕੋਈ ਖੱਬੇ ਨੂੰ ਲੈ ਕੇ ਜਾਵੇ। ਸਾਰੇ ਠੱਗ ਸਨ। ਕੋਈ ਕਹੇ, ਤੁਹਾਡੀ ਜਿਵੇਂ ਕਹੋਗੇ ਉਵੇਂ ਸੇਵਾ ਕਰ ਦਿਆਂਗੇ, ਤੁਹਾਡੇ ਪੈਰ ਵੀ ਦੱਬ ਦਾਂਗੇ, ਥਕੇਵਾਂ ਹੋ ਗਿਆ ਹੋਵੇਗਾ, ਆਪ ਜੀ ਦੀ ਥਕਾਵਟ ਦੂਰ ਕਰ ਦਿਆਂਗੇ ਸੇਠ ਜੀ। ਹੁਣ ਮਹਾਰਾਜ ਠੱਗਾਂ ਦੇ ਘਰੇ ਰੁਕਿਆ ਤੇ ਪੂਰੇ ਠੱਗਾਂ ਦਾ ਟੋਲਾ ਇਕੱਠਾ ਹੋ ਕੇ ਨਾਨਕ ਦੇਵ ਜੀ ਦੇ ਕੋਲ ਆਇਆ ਤੇ ਸੋਚਦੇ ਹਨ ਕਿ ਇਹ ਕੋਈ ਵੱਡੀ ਅਸਾਮੀ ਲੱਗਦੀ ਆ, ਤੇ ਕਹਿੰਦੇ ਹਨ ਕਿ ਇਹਦੇ ਮੱਥੇ ਦੀ ਜੋਤ ਬੜੀ ਵੱਡੀ ਆ, ਇਸ ਕੋਲੇ ਬਹੁਤ ਸਾਰਾ ਧਨ ਹੋਵੇਗਾ। ਤੇ ਕਹਿੰਦੇ ਹਨ ਕਿ ਕਿੱਥੋਂ ਚੱਲਿਆ, ਕਿੱਥੇ ਆਇਆ, ਇਹ ਕੁਝ ਵੀ ਪਤਾ ਨਹੀਂ, ਪਰ ਆਪਾਂ ਇਸ ਕੋਲੇ ਛੱਡਣਾ ਕੁਛ ਨਹੀਂ, ਆਪਾਂ ਸਾਰਾ ਕੁਛ ਲੁੱਟ ਲੈਣਾ, ਖੋਹ ਲੈਣਾ ਇਸ ਕੋਲੋਂ, ਅੱਖਾਂ ਤੋਂ ਉਹਲੇ ਹੋਣ ਨਹੀਂ ਦੇਣਾ ਤੇ ਸਵੇਰ ਚੜ੍ਹਦਿਆਂ ਹੀ ਆਪਾਂ ਜੋ ਇਹ ਧਨ ਹੋਵਾਂਗੇ ਉਹ ਵੰਡ ਲਵਾਂਗੇ। ਇੱਕ ਦੂਜੇ ਨਾਲ ਅਜਿਹੀਆਂ ਗੱਲਾਂ ਕਰ ਰਹੇ ਆ ਠੱਗ।
ਸ਼ਾਮ ਦਾ ਸਮਾਂ ਹੋਇਆ, ਸਾਰਿਆਂ ਨੇ ਭੋਜਨ ਪ੍ਰਸ਼ਾਦਾ ਛਕਿਆ ਤੇ ਇੱਕ ਗੂੜ੍ਹੀ ਨੀਂਦ ਵਿੱਚ ਸੌਂ ਗਏ। ਜਿਹੜੇ ਠੱਗ ਕਹਿੰਦੇ ਸਨ ਕਿ ਰਾਤ ਨੂੰ ਆਪਾਂ ਇਹਨਾਂ ਨੂੰ ਲੁੱਟਾਂਗੇ, ਜਦੋਂ ਅੱਧੀ ਕੁ ਰਾਤ ਹੋ ਜਾਵੇਗੀ ਉਦੋਂ ਲੁੱਟ ਲਵਾਂਗੇ, ਉਹਨਾਂ ਕਿਸੇ ਦੀ ਵੀ ਸਵੇਰ ਤੱਕ ਅੱਖ ਹੀ ਨਹੀਂ ਖੁੱਲ੍ਹੀ। ਇਹ ਮਹਾਰਾਜ ਦੀ ਉੱਥੇ ਕਲਾ ਵਰਤੀ। ਕਿਸੇ ਨੂੰ ਕੋਈ ਸੋਝੀ ਨਾ ਰਹੀ, ਯਾਦ ਹੀ ਨਾ ਰਿਹਾ ਕਿ ਰਾਤ ਨੂੰ ਉੱਠਣਾ, ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਨੇ ਉੱਥੇ ਅਕਾਲ ਪੁਰਖ ਦਾ ਕੀਰਤਨ ਕੀਤਾ। ਇਹਨਾਂ ਦੇ ਮਾੜੇ ਫੁਰਨੇ ਹੀ ਮੰਗਾ ਦਿੱਤੇ ਧੰਨ ਗੁਰੂ ਨਾਨਕ ਦੇਵ ਜੀ ਨੇ। ਉਹ ਫੁਰਨਾ, ਉਹ ਖਿਆਲ ਦਿਮਾਗ ਵਿੱਚ ਆਇਆ ਹੀ ਨਹੀਂ ਕਿ ਆਪਾਂ ਨੇ ਇਹਨਾਂ ਨੂੰ ਰਾਤ ਨੂੰ ਲੁੱਟਣਾ ਗਾ। ਹੁਣ ਇਹਨਾਂ ਦੀ ਅੱਖ ਸਵੇਰੇ ਨਾ ਖੁੱਲ੍ਹੀ, ਜਦੋਂ ਪੂਰਾ ਸੂਰਜ ਚੜ੍ਹ ਗਿਆ ਤਾਂ ਸਾਰੇ ਠੱਗਾਂ ਦੀ ਅੱਖ ਖੁੱਲ੍ਹ ਗਈ। ਭੱਜ ਕੇ ਉੱਠੇ ਇੱਕਦਮ ਤੇ ਦਿਮਾਗ ਵਿੱਚ ਉਹੀ ਮਾੜੇ ਫੁਰਨੇ ਆਉਣ ਲੱਗੇ ਕਿ ਆਪਾਂ ਤਾਂ ਰਾਤ ਨੂੰ ਲੁੱਟਣਾ ਸੀ, ਤੇ ਭੱਜ ਕੇ ਉਸ ਸਥਾਨ ਉੱਤੇ ਪਹੁੰਚੇ ਜਿੱਥੇ ਧੰਨ ਗੁਰੂ ਨਾਨਕ ਦੇਵ ਜੀ, ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਪਏ ਹੋਏ ਸਨ। ਪਰ ਜਦੋਂ ਜਾ ਕੇ ਦੇਖਿਆ ਤਾਂ ਉੱਥੇ ਨਾ ਤਾਂ ਧੰਨ ਗੁਰੂ ਨਾਨਕ ਦੇਵ ਜੀ, ਨਾ ਭਾਈ ਬਾਲਾ ਜੀ, ਨਾ ਭਾਈ ਮਰਦਾਨਾ ਜੀ ਸਨ, ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਤਾਂ ਅੰਮ੍ਰਿਤ ਵੇਲੇ ਹੁੰਦਿਆਂ ਹੀ ਉੱਥੋਂ ਚਲੇ ਗਏ ਸਨ। ਹੁਣ ਠੱਗ ਆਪਣੇ ਮਨੋਂ ਮਨੀ ਬਹੁਤ ਪਛਤਾਉਣ ਲੱਗੇ ਤੇ ਇੱਕ ਦੂਜੇ ਉੱਤੇ ਇਲਜ਼ਾਮ ਲਾਉਣ ਲੱਗੇ ਕਿ ਤੂੰ ਨਹੀਂ ਠਾਇਆ, ਤੂੰ ਨਹੀਂ ਠਾਇਆ। ਪਰ ਕੌਣ ਜਾਣਦਾ, ਉਸ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਜੀ ਦੀਆਂ ਗੁੱਝੀਆਂ ਰਮਜ਼ਾਂ ਕੋਈ ਨਹੀਂ ਸੀ ਜਾਣਦਾ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦਾ, ਠੱਗਾਂ ਦੇ ਪਿੰਡ ਜਾਣਾ ਤੇ ਇੱਕ ਵਪਾਰੀ ਉੱਤੇ ਰਹਿਮਤ ਕਰਨੀ, ਉਸ ਦਾ ਉਧਾਰ ਕਰਨਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।